ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ALAF TV, ਮੈਂ ਹਰਪ੍ਰੀਤ ਸਿੰਘ ਮੁਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਪਹਾੜਾਂ ਵਿੱਚ ਪਈ ਹੋਈ ਭਾਰੀ ਬਰਸਾਤ ਕਾਰਨ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚ ਭਾਰੀ ਪਾਣੀ ਆ ਚੁੱਕਾ, ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਪੁੱਜਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਝਾਵਾਂ ਪੰਡੋਰੀ ਦੇ ਵਿੱਚ, ਜਿੱਥੇ ਕਿ ਚੋਅ ਵਗ ਰਿਹਾ ਹੈਗਾ ਔਰ ਲਗਭਗ ਮੇਰੇ ਤੋਂ ਵੀ ਜ਼ਿਆਦਾ ਡੂੰਘਾ ਪਾਣੀ ਆ ਚੁੱਕਾ ਹੈਗਾ। ਲਗਭਗ ਘੱਟੋ ਘੱਟ ਪਿੰਡ ਵਾਸੀ ਦੱਸ ਰਹੇ ਆ ਕਿ ਇੱਥੇ 4 ਤੋਂ 5 ਫੁੱਟ ਪਾਣੀ ਵਗ ਰਿਹਾ ਹੈਗਾ ਔਰ ਹੱਲੇ ਵੀ ਮੌਸਮ ਦਾ ਕੋਈ ਪਤਾ ਨਹੀਂ ਹੈਗਾ। ਬਾਕੀ ਆਓ ਆਪਾਂ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਨੂੰ ਦੱਸੋ ਕਿ ਪਾਣੀ ਕਿੰਨਾ ਕੁ ਟਾਈਮ ਤੋਂ ਇਹ ਆ ਰਿਹਾ ਹੈਗਾ?
ਇਹ ਭਾਜੀ ਪਾਣੀ ਬਹੁਤ ਚਿਰਾਂ ਤੋਂ ਆ ਰਿਹਾ ਜੀ। ਇਹ ਜਦੋਂ ਪਾਣੀ ਸਾਰੇ ਖੇਤਾਂ ਖੂਤਾਂ ਦਾ ਇਕੱਠਾ ਹੋ ਕੇ ਉਹ ਸਾਰਾ ਸਾਡੇ ਝਾਵਾਂ ਪਿੰਡ ਦੇ ਵਿੱਚ ਦੀ ਲੰਘਦਾ, ਪੰਜਾਂ ਛੇਆਂ ਪਿੰਡਾਂ ਦਾ ਚੋਅ ਲੱਗਦਾ। ਹਾਂਜੀ, ਤਾਂ ਕਿ ਸਾਡੇ ਮੁੜ ਕੇ ਗਰਾਊਂਡ ਸਾਰੀ ਭਰੀ ਪਈ ਆ ਜੀ, ਦੇਖੋ ਇੱਧਰ ਸਾਰਾ।
ਇਹ ਭਾਜੀ ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ ਇੱਥੇ?
ਇਹ ਭਾਜੀ ਮੇਰੇ ਹਿਸਾਬ ਨਾਲ 6-7 ਫੁੱਟ ਪਾਣੀ ਹੋਣਾ ਜੀ ਗਰਾਊਂਡ ਦੇ ਵਿੱਚ।
ਗਰਾਊਂਡ ਦੇ ਵਿੱਚ 6-7 ਫੁੱਟ ਪਾਣੀ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ,
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਾਸਕਟਬਾਲ ਦੀ ਗਰਾਊਂਡ ਦਿਖਾ ਦਿਓ। ਤੇ
ਇਹ ਸਾਰੀ ਦੇਖੋ ਪਾਣੀ ਦੇ ਨਾਲ ਭਰੀ ਆ ਭਾਜੀ, ਬਹੁਤ ਬੁਰਾ ਹਾਲ ਆ ਜੀ।
ਭਾਜੀ ਇਹ ਪਾਣੀ ਘਰਾਂ ਵਿੱਚ ਵੀ ਵੜ ਰਿਹਾ ਕਿ ਨਹੀਂ?
ਇਹ ਘਰਾਂ ਵਿੱਚ ਵੀ ਭਾਜੀ ਵੜ ਜਾਂਦਾ ਜਦੋਂ ਇਹ ਤੋਂ ਥੋੜ੍ਹਾ ਜਿਹਾ ਇਹ ਤੋਂ ਜ਼ਿਆਦਾ ਵੀ ਆ ਜਾਂਦਾ, ਹਜੇ ਇਹ ਥੋੜ੍ਹਾ ਪਾਣੀ ਆ ਜੀ।
ਅੱਛਾ ਜੀ।
ਹਾਂਜੀ, ਇਹ ਤੋਂ ਜ਼ਿਆਦਾ ਪਾਣੀ ਵੀ ਆ ਜਾਂਦਾ ਜੀ।
ਤੇ ਭਾਜੀ ਇਹ ਇਧਰੋਂ ਪਿੱਛੋਂ ਕਿੱਧਰਲੇ ਪਾਸੇ ਤੋਂ ਆ ਰਿਹਾ ਹੈਗਾ ਪਾਣੀ?
ਇਹ ਭਾਜੀ ਕਧਾਲਾ, ਕਧਾਲੀ, ਸੈਨਪੁਰ ਇਦਾਂ ਦੇ ਪਿੱਛੇ ਸਰਾਈ ਸਰੂਈ ਤੋਂ ਬਹੁਤ ਪਿੰਡ ਆ ਜੀ ਪਿੱਛੇ।
ਉਧਰੋਂ ਸਾਰਾ ਇਦਾਂ ਘੁੰਮ ਕੇ ਇੱਧਰ ਹੀ ਆ ਰਿਹਾ ਇਕੱਠਾ ਹੋ ਕੇ ਇੱਧਰ ਹੀ ਆ ਰਿਹਾ।
ਉਹ ਸਾਰਾ ਇਕੱਠਾ ਹੋ ਕੇ ਖੇਤਾਂ ਦੇ ਵਿੱਚ ਦੀ ਇੱਧਰ ਦੀ ਆ ਰਿਹਾ। ਹਾਂਜੀ ਹਾਂਜੀ,
ਇਹ ਕਿੰਨੇ ਕੁ ਦਿਨ ਤੋਂ ਵਗ ਰਿਹਾ? ਅੱਜ ਹੀ ਵਗਣਾ ਸ਼ੁਰੂ ਕੀਤਾ ਜਾਂ ਪਹਿਲਾਂ ਵੀ ਵਗ ਚੁੱਕਾ?
ਇਹ ਅੱਜ ਹੀ ਨਹੀਂ, ਅੱਜ ਹੀ ਭਾਜੀ ਹਜੇ ਸ਼ੁਰੂ ਹੋਇਆ। ਅੱਗੇ ਪਹਿਲਾਂ ਵੀ ਵਗ ਚੁੱਕਾ ਇੱਕ ਵਾਰੀ, ਤੇ ਅੱਜ ਦੁਬਾਰਾ ਫੇਰ ਜਦੋਂ ਸਵੇਰ ਦਾ ਵਗਣ ਡਿਆ।
ਤੇ ਜਿਹੜਾ ਪਹਿਲਾਂ ਵਗਿਆ ਸੀਗਾ ਉਹ ਜ਼ਿਆਦਾ ਸੀ ਕਿ ਅੱਜ ਦਾ ਜ਼ਿਆਦਾ?
ਉਦੋਂ ਘੱਟ ਸੀਗਾ, ਅੱਜ ਬਹੁਤ ਜ਼ਿਆਦਾ ਪਾਣੀ।
ਠੀਕ ਹੈ ਭਾਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਹਾਂਜੀ ਹਾਂਜੀ।
ਬਾਕੀ ਆਪਾਂ ਹੋਰ ਕਿਸੇ ਵੀਰ ਨਾਲ ਵੀ ਗੱਲ ਕਰਦੇ ਆ ਇਸ ਬਾਰੇ ਕਿ ਇੱਥੇ ਪਾਣੀ ਕਿੰਨਾ ਕੁ ਵਗ ਚੁੱਕਾ ਹੈਗਾ। ਬਾਕੀ ਜਿਹੜੇ ਵੀਰ ਭਰਾ ਸਰਾਂ ਤੋਂ ਖੁੱਡੇ ਵਾਲੇ ਰੋਡ ਤੇ ਆ ਰਹੇ ਹੈਗੇ ਆ, ਉਸ ਰੋਡ ਦੇ ਉੱਤੇ ਨਾ ਆਇਓ, ਕਿਉਂਕਿ ਇਸ ਰੋਡ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਭਰ। ਤੁਸੀਂ ਦੇਖ ਸਕਦੇ ਹੋ ਪਿੰਡ ਝਾਵਾਂ ਦੇ ਵਾਸੀ ਜਿਹੜਾ ਚੋਅ ਵਗ ਰਿਹਾ ਔਰ ਇਹ ਨਜ਼ਾਰਾ ਦੇਖ ਰਹੇ ਆ ਕਿ ਬੱਚੇ, ਬਜ਼ੁਰਗ, ਹਰੇਕ ਉਮਰ ਦੇ, ਹਮ ਉਮਰ ਦੇ ਜਿੰਨੇ ਵੀ ਵਾਸੀ ਪਿੰਡ ਝਾਵਾਂ ਦੇ ਲਗਭਗ ਹੈਗੇ ਆ, ਉਹ ਸਾਰੇ ਪਾਣੀ ਨੂੰ ਦੇਖਣ ਬਾਹਰ ਨਿਕਲੇ ਹੋਏ ਆ ਕਿ ਪਾਣੀ ਦਾ ਬਹਾਅ ਕਿੰਨਾ ਤੇਜ਼ ਆ, ਕਿਉਂਕਿ ਇਹ ਨਜ਼ਾਰਾ ਵੀ ਕਦੇ-ਕਦੇ ਬਣਦਾ। ਔਰ ਜੋ ਬਰਸਾਤੀ ਮੌਸਮ ਆ, ਬਰਸਾਤਾਂ ਦੇ ਵਿੱਚ ਪਾਣੀ ਜ਼ਿਆਦਾ ਹੁੰਦਾ ਹੈਗਾ। ਜੋ ਪਿੰਡ ਵਾਸੀਆਂ ਨੇ ਦੱਸਿਆ ਕਿ ਇੱਥੋਂ ਦੀ ਕਾਫੀ ਸਮੇਂ ਦਾ ਪਾਣੀ ਵਗਦਾ ਹੈਗਾ ਔਰ ਉਹਨਾਂ ਨੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਅਪੀਲ ਕੀਤੀ ਹੈ ਕਿ ਇਹਦਾ ਵੀ ਕੁਝ ਨਾ ਕੁਝ ਹੱਲ ਕੀਤਾ ਜਾਵੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਹੜੀ ਗਰਾਊਂਡ ਆ, ਪਿੰਡ ਝਾਵਾਂ ਦੀ ਗਰਾਊਂਡ ਹੈਗੀ, ਇੱਥੇ ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਕਿ ਇੱਥੇ 8-8 ਫੁੱਟ ਪਾਣੀ ਖੜਾ ਹੋ ਚੁੱਕਾ ਹੈਗਾ। ਤੁਸੀਂ ਉਹ ਪਿੱਛੇ ਮੇਰੇ ਦੇਖ ਸਕਦੇ ਹੋ ਬਾਸਕਟਬਾਲ ਦੇ ਜਿਹੜੇ ਪੋਲ ਲੱਗੇ ਪਏ ਆ ਔਰ ਸਿਰਫ 4-5 ਫੁੱਟ ਉੱਪਰ ਹੈਗੇ, ਬਾਕੀ ਉਹ ਸਾਰੇ ਥੱਲੇ ਪਾਣੀ ਦੇ ਦੱਬ ਗਏ ਹੈਗੇ ਆ, ਪਾਣੀ ਥੱਲੇ ਆ ਚੁੱਕੇ ਹੈਗੇ ਆ। ਕਿਉਂਕਿ ਇੱਥੋਂ ਜੋ ਇੱਧਰ ਪੌੜੀਆਂ ਦਿਖਾਈਆਂ ਜਾ ਰਹੀਆਂ, ਕਹਿੰਦੇ ਇੱਥੇ ਸਟੇਡੀਅਮ ਸੀਗਾ, ਸਟੇਡੀਅਮ ਦੀਆਂ ਸਾਰੀਆਂ ਪੌੜੀਆਂ ਥੱਲੇ ਆ ਚੁੱਕੀਆਂ ਹੈਗੀਆਂ ਪਾਣੀ ਦੇ, ਇੰਨਾ ਪਾਣੀ ਇੱਥੇ ਜਮ੍ਹਾਂ ਹੋ ਚੁੱਕਾ ਹੈਗਾ। ਬਾਕੀ ਇਹ ਨਿਕਲ ਤਾਂ ਜਾਂਦਾ ਹੈਗਾ ਪਾਣੀ, ਪਰ ਥੋੜ੍ਹਾ ਸਮਾਂ ਲੱਗਦਾ। ਪਰ ਬੱਚਿਆਂ ਨੂੰ ਗਰਾਊਂਡ ਦੇ ਨਾਲ ਖੇਡਣ ਦੇ ਨਾਲ ਵੀ ਹੁੰਦਾ, ਕਿਉਂਕਿ ਬੱਚਿਆਂ ਨੂੰ ਖੇਡਣ ਦੇ ਵਿੱਚ ਵੀ ਦਿੱਕਤ ਆ ਰਹੀ ਹੈਗੀ ਆ। ਬਾਕੀ ਆਪਾਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਹੁਣ ਸਾਡੇ ਨਾਲ ਪਿੰਡ ਵਾਸੀ ਹੋਰ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਭਾਜੀ, ਜਿਹੜਾ ਤੁਹਾਡੇ ਪਿੰਡ ਵਿੱਚ ਪਾਣੀ ਆ ਰਿਹਾ ਹੈਗਾ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਭਾਜੀ, ਆ ਜਿਹੜੀ ਪਿੱਛੇ ਤੁਸੀਂ ਦੇਖਦੇ ਪਏ ਗਰਾਊਂਡ, ਇੱਥੇ ਸਾਰੇ ਬੱਚੇ ਅਸੀਂ ਵੀ ਖੇਡਣ ਆਈਦਾ। ਇਸ ਟਾਈਮ ਇੱਥੇ ਪਾਣੀ ਘੱਟੋ ਘੱਟ 10 ਫੁੱਟ ਪਾਣੀ ਭਾਜੀ ਜਮ੍ਹਾਂ ਹੋਇਆ ਪਿਆ, ਸਾਰਾ ਡੁੱਬ ਗਿਆ ਇਹ ਗਰਾਊਂਡ। ਤੇ ਆ ਪਾਣੀ, ਬਾਕੀ ਤੁਸੀਂ ਪਿੰਡ ਦੇ ਹਾਲਾਤ ਦੇਖ ਹੀ ਲਏ ਆ, ਸਾਰੇ ਪਾਸੇ ਭਾਜੀ ਇਹੀ ਪਾਣੀ ਦਾ ਹਾਲ ਆ ਵੀਰੇ।
ਭਾਜੀ, ਇੱਥੇ ਇੰਨੀ ਨੀਵੀਂ ਗਰਾਊਂਡ ਹੈ ਇਹ?
ਹਾਂਜੀ ਭਾਜੀ, ਇੰਨੀ ਨੀਵੀਂ ਗਰਾਊਂਡ ਆ ਇਹ, ਘੱਟੋ ਘੱਟ ਨਹੀਂ 10 ਫੁੱਟ ਪਾਣੀ ਡਾਊਨ ਉਹ ਚੜ ਗਿਆ ਭਾਜੀ ਇਹਦੇ ਵਿੱਚ।
ਭਾਜੀ ਉਹਨਾਂ ਨੇ ਦੱਸਿਆ ਕਿ ਇੱਥੇ 8 ਤੋਂ 10 ਫੁੱਟ ਪਾਣੀ ਚੜ੍ਹ ਚੁੱਕਾ ਹੈਗਾ, ਕਿਉਂਕਿ ਬੱਚਿਆਂ ਦੀ ਇਹ ਗਰਾਊਂਡ ਬਹੁਤ ਜ਼ਿਆਦਾ ਨੀਵੀਂ ਹੈਗੀ ਆ ਔਰ ਸਾਰੇ ਪਿੰਡ ਦੇ ਬੱਚੇ ਇੱਥੇ ਸਵੇਰੇ ਸ਼ਾਮ ਪ੍ਰੈਕਟਿਸ ਕਰਦੇ ਆ ਆਪਣੇ ਆਪ ਨੂੰ ਫਿੱਟ ਰੱਖਣ ਵਾਸਤੇ, ਕੁਝ ਗੇਮਾਂ ਦੇ ਨਾਲ ਜੁੜੇ ਹੋਏ ਹੈਗੇ ਆ। ਬਾਕੀ ਆਪਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਸਾਡੇ ਪਿੰਡ ਵਾਸੀ ਹੋਰ ਵੀ ਕਿੰਨੇ ਸਾਰੇ ਖੜੇ ਹੈਗੇ ਆ, ਤੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਇੱਥੇ ਜੋ ਪਾਣੀ ਆਇਆ ਹੈਗਾ ਇਹ ਕਿੱਧਰੋਂ ਆਇਆ ਹੈਗਾ, ਇਹ ਜਾਣੀ ਕਿ ਹੁਸ਼ਿਆਰਪੁਰ ਵਾਲੋ ਜਾਂ ਜਿਹੜੇ ਚੋਅ ਵਗਦੇ ਹੈਗੇ ਆ। ਕਿੰਨੇ ਕੁ ਟਾਈਮ ਭਾਜੀ ਇਹ ਰਹਿਣਾ ਹੈਗਾ?
ਇਹ ਭਾਜੀ ਘੱਟੋ ਘੱਟ 2-4 ਦਿਨ ਤਾਂ ਰਹੂਗਾ ਹੀ ਭਾਜੀ ਪਾਣੀ ਇਹ। ਜੇ ਇਦਾਂ ਹੀ ਮੀਂਹ ਪੈਂਦਾ ਰਿਹਾ ਤਾਂ ਲਗਾਤਾਰ, ਫੇਰ ਤਾਂ ਕੁਝ ਕਹਿ ਨਹੀਂ ਸਕਦੇ, ਜ਼ਿਆਦਾ ਵੀ ਹੋ ਸਕਦਾ। ਬਾਕੀ ਇਹ ਪਾਣੀ ਭਾਜੀ ਪਿੱਛੋਂ ਖੇਤਾਂ ਖੂਤਾਂ ਦਾ ਵੀ ਆ ਕੁਛ ਕੁਛ, ਬਾਕੀ ਨਹਿਰਾਂ ਨੂਰਾਂ ਦਾ ਵੀ ਹੋ ਸਕਦਾ। ਆਪਾਂ ਨੂੰ ਤਾਂ ਖੇਤਾਂ ਖੂਤਾਂ ਦਾ ਲੱਗਦਾ ਆ ਜੀ।
ਬਾਕੀ ਜਿਹੜੇ ਇੱਧਰ ਨੂੰ ਜਿੱਧਰ ਪਾਣੀ ਜਾ ਰਿਹਾ ਹੈਗਾ, ਇੱਧਰ ਲੋਕਾਂ ਦੇ ਘਰ ਹੈਗੇ ਆ ਜਾਂ ਵੈਸੇ ਹੀ ਇਹ ਤਾਂ ਖੇਤ ਹੀ ਹੈ?
ਹਾਂਜੀ ਹੈਗੇ ਭਾਜੀ, ਅੱਗੇ ਪਿੰਡ ਪੈਂਦੇ ਦੋ, ਇੱਕ ਪਡੋਰੀ ਪੈਂਦਾ, ਓੜਪੁਰ ਪੈਂਦਾ, ਰਾਂਦੀਆਂ ਪੈਂਦਾ, ਫਿਰ ਗਾਂਹ ਇਹ ਭਾਜੀ ਦੂਜਾ ਨਾ ਕਿ ਆਪਣੇ ਸ਼ਹਿਰ ਵੱਲ ਨੂੰ ਹੋ ਜਾਂਦਾ ਭਾਜੀ ਸ਼ਾਇਦ ਸਿੱਧਾ ਇਹ ਪਾਣੀ।
ਠੀਕ ਹੈ।
ਹਾਂਜੀ।
ਤੇ ਇੱਧਰ ਜਾ ਕੇ ਖਿੱਲਰ ਖੁੱਲਰ ਜਾਂਦਾ ਨਾ?
ਹਾਂਜੀ, ਖਿੱਲਰ ਖੁੱਲਰ ਜਾਂਦਾ ਵੀਰੇ।
ਕਿਉਂਕਿ ਇੱਥੇ ਪਾਣੀ ਦਾ ਤਾਂ ਬਹਾਅ ਤੇਜ਼ ਹੈ, ਕਿਉਂਕਿ ਪਾਣੀ ਇਕੱਠਾ ਹੋ ਕੇ ਇੱਥੇ ਆ ਰਿਹਾ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈਗਾ ਕਿ ਉਹ ਪੁਲ ਦੇ ਨਾਲ ਲੱਗ ਕੇ, ਪੁਲ ਦੇ ਵਿੱਚ ਵੱਜ ਵੱਜ ਕੇ ਪਾਣੀ ਥੱਲਿਓਂ ਦੀ ਕ੍ਰੋਸ ਹੋ ਰਿਹਾ ਹੈਗਾ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈਗਾ ਔਰ ਇੱਧਰ ਤੁਸੀਂ ਪਿੰਡਾਂ ਵਿੱਚ ਵੀ ਪਾਣੀ ਆ, ਘਰਾਂ ਵਿੱਚ ਵੀ ਪਾਣੀ ਵੜਦਾ ਜਾ ਰਿਹਾ ਹੈਗਾ। ਇੱਥੇ ਇਸ ਥਾਂ ਦੇ ਉੱਤੇ ਕਹਿੰਦੇ ਘੱਟੋ ਘੱਟ 7-7, 8-8 ਫੁੱਟ ਪਾਣੀ ਖੜਾ ਹੋ ਚੁੱਕਾ ਹੈਗਾ। ਬਾਕੀ ਆਪਾਂ ਹੋਰ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਪਿੰਡ ਝਾਵਾਂ ਵਿੱਚ ਜੋ ਰੋਡ ਦੇ ਉੱਤੇ ਪਾਣੀ ਖੜਾ ਹੈਗਾ, ਉਧਰ ਖੁੱਡੇ ਤੋਂ ਸਰਾਂ ਵਾਲੇ ਰੋਡ ਦੇ ਉੱਤੇ ਉਹਨਾਂ ਲਈ ਬਹੁਤ ਸਾਰੀਆਂ ਦਿੱਕਤ ਆ ਰਹੀਆਂ। ਸਾਡੇ ਨਾਲ ਰਾਹਗੀਰ ਮੌਜੂਦ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਪਾਣੀ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ ਭਾਜੀ, ਪਹਿਲੇ ਸਾਨੂੰ ਜਿੱਦਾਂ ਮੇਨ ਰੋਡ ਸਿੱਧੇ ਤੋਂ ਲੰਘਣਾ ਸੌਖਾ ਰਹਿੰਦਾ ਸੀਗਾ ਤੇ ਹੁਣ ਸਾਨੂੰ ਜਿੱਦਾਂ ਪਾਣੀ ਇੰਨਾ ਜ਼ਿਆਦਾ ਹੋਣ ਕਰਕੇ ਸਾਨੂੰ ਪਿੰਡ ਦੇ ਵਿੱਚੋਂ ਹੀ ਲੰਘ ਕੇ ਜਾਣਾ ਪੈ ਰਿਹਾ।
ਜੀ, ਜਾਣਾ ਕਿੱਥੇ ਤੁਸੀਂ?
ਕਧਾਲਾ ਸ਼ੇਖਾਂ ਜਾਣਾ ਪਿਆ ਨਾਲ ਦੇ ਪਿੰਡ।
ਕਧਾਲਾ ਸ਼ੇਖਾਂ ਨਾਲ ਦੇ ਪਿੰਡ ਜਾਣਾ ਹੈਗਾ ਤੇ ਪਾਣੀ ਕਰਕੇ ਦਿੱਕਤ ਆ ਰਹੀ ਹੈ।
ਹਾਂਜੀ, ਪਾਣੀ ਹੈ ਬਹੁਤ ਜ਼ਿਆਦਾ ਹੈ।
ਪਾਣੀ ਹੋ ਹੀ ਬਹੁਤ ਗਿਆ ਜੀ, ਬਰਸਾਤ ਪਈ ਹੈ ਨਾ ਜ਼ਿਆਦਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਬਾਕੀ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀਆਂ ਜਿਹੜੇ ਕੋਈ ਇੱਧਰ ਉੱਧਰ ਦੇ ਪਿੰਡਾਂ ਵਾਲੇ ਜਾਂਦੇ ਹੈਗੇ ਆ ਆਪਣੇ ਆਪਣੇ ਘਰਾਂ ਨੂੰ, ਜੋ ਸ਼ਾਮ ਦਾ ਸਮਾਂ ਹੋ ਚੁੱਕਾ ਹੈਗਾ, ਉਹਨਾਂ ਨੂੰ ਪਾਣੀ ਵਿੱਚ ਵੀ ਜਾਣਾ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈਗੀ ਆ। ਬਾਕੀ ਆਪਾਂ ਹੁਣ ਇਸ ਪਿੰਡ ਦੇ ਹੋਰ ਮੋਤਬਰ ਸੱਜਣਾਂ ਨਾਲ ਗੱਲਬਾਤ ਕਰਾਂਗੇ ਕਿ ਹੁਣ ਸਾਡੇ ਨਾਲ ਇਸ ਪਿੰਡ ਦੇ ਬੱਚੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਬਣੂਗੀ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ। ਤੁਹਾਡਾ ਪੁੱਤ ਪਾਣੀ ਬਾਰੇ ਕੀ ਵਿਚਾਰ ਹੈ?
ਸਾਡੇ ਪਿੰਡ ਝਾਵਾਂ ਜੀ, ਇੱਥੇ ਹਰੇਕ ਸਾਲ ਪਾਣੀ ਆਉਂਦਾ ਹੈ। ਬਰਸਾਤ ਵਿੱਚ ਦੋ ਤਿੰਨ ਵਾਰੀ ਪਾਣੀ ਆਉਂਦਾ ਹੈ ਤੇ ਸਾਨੂੰ ਉਡੀਕ ਹੁੰਦੀ ਵੀ ਕਦੋਂ ਪਾਣੀ ਆਵੇ ਤੇ ਅਸੀਂ ਕਿਸ਼ਤੀਆਂ ਵਿੱਚ ਰੋੜੀਏ।
ਅੱਛਾ ਜੀ।
ਬਹੁਤ ਵਧੀਆ ਲੱਗਦਾ।
ਕੀ ਨਾਮ ਆਪਣਾ?
ਮੇਰਾ ਵਿਜੋ ਸਿੰਘ।
ਆਪਣਾ ਕੀ ਵਿਚਾਰ ਹੈ ਪਾਣੀ ਬਾਰੇ?
ਸਾਡੇ ਬਹੁਤ ਵਧੀਆ ਲੱਗਦਾ ਪਾਣੀ ਆਉਂਦਾ ਜਦੋਂ ਕਿਸ਼ਤੀਆਂ ਰੋੜੀ ਦੀਆਂ।
ਅੱਛਾ।
ਬਹੁਤ ਚਾਅ ਹੁੰਦਾ ਹੈ।
ਬੱਚੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਬਹੁਤ ਸਾਰਾ ਚਾਅ ਬੱਚਿਆਂ ਨੂੰ ਤੇ ਆਪਾਂ ਇੱਥੇ ਕਿਸ਼ਤੀਆਂ ਰੋੜਨੀਆਂ ਹੈਗੀਆਂ। ਇਹਦਾ ਕੀ ਵਿਚਾਰ ਹੈ ਪੁੱਤ?
ਜੀ, ਜਦੋਂ ਵੀ ਪਾਣੀ ਆਉਂਦਾ ਸਾਨੂੰ ਚਾਅ ਹੁੰਦਾ ਅਸੀਂ ਪਾਣੀ ਦੇਖੀਏ। ਇੱਥੇ ਬੜੇ ਸਾਰੇ ਲੋਕੀ ਆਉਂਦੇ ਆ, ਉਹਨੂੰ ਦੇਖਦੇ ਪਾਣੀ ਨੂੰ, ਕਿੰਨੇ ਮਤਲਬ ਲੋਕ ਇੱਥੇ ਜਮ੍ਹਾਂ ਹੋ ਜਾਂਦੇ ਨੇ ਬਸ ਜੀ।
ਤੁਸੀਂ ਦੇਖ ਸਕਦੇ ਹੋ ਬੱਚੇ ਆਖ ਰਹੇ ਕਿ ਸਾਨੂੰ ਪਾਣੀ ਆਉਣ ਦਾ ਬਹੁਤ ਜ਼ਿਆਦਾ ਚਾਅ ਹੁੰਦਾ ਕਿ ਆਪਾਂ ਜਦੋਂ ਪਾਣੀ ਆਉਣਾ ਤੇ ਇੱਥੇ ਆਪਾਂ ਕਿਸ਼ਤੀਆਂ ਰੋੜਨੀਆਂ ਹੈਗੀਆਂ।
ਅੱਜ ਮੈਂ ਉਹ ਜਿਹੜੀ ਕੰਧ ਆ ਮੇਰੇ ਇੱਥੇ ਤੱਕ ਆਉਂਦੀ ਆ ਡਾਊਨ ਥੱਲੇ।
5 ਫੁੱਟ, 4.5, 5 ਫੁੱਟ ਹੈ।
ਹਾਂਜੀ, ਇੱਥੇ ਤੱਕ ਆਉਂਦੀ ਆ ਉਹ। ਹਾਂਜੀ, 5 ਫੁੱਟ ਤੱਕ ਤਾਂ ਪਾਣੀ ਹੋਊਗਾ।
6-6 ਫੁੱਟ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਪਿੱਛੇ ਪਾਣੀ ਦਾ ਵਹਾਅ ਵਗ ਰਿਹਾ, ਉੱਥੇ 5-5, 6-6 ਫੁੱਟ ਪਾਣੀ ਪਿੰਡ ਝਾਵਾਂ ਦੇ ਵਿੱਚ ਵਗ ਰਿਹਾ ਹੈਗਾ, ਜੋ ਕਿ ਚੋਆਂ ਦਾ ਪਾਣੀ ਹੈਗਾ। ਇਹ ਕਿੰਨੇ ਕੁ ਦਿਨ ਚੱਲਦਾ ਜੀ ਇੱਦਾਂ?
ਇਹ ਸਵੇਰੇ ਜਦੋਂ ਅਸੀਂ ਦੇਖਿਆ ਸੀ ਉਹ ਮੀਟਰਾਂ ਤੱਕ ਸੀਗਾ, ਵੀ ਹੌਲੀ ਹੌਲੀ ਇਹ ਵੱਧ ਚੁੱਕਾ ਆ ਤੇ ਹੋ ਸਕਦਾ ਆ ਵੀ ਜੇ ਰਾਤ ਮੀਂਹ ਪੈ ਗਿਆ ਤੇ ਇੱਧਰ ਦੀ ਫੇਰ ਰਾਉਂਡ ਲਾਉਂਦਾ ਆ ਪਾਣੀ ਇਹ। ਹਾਂਜੀ।
ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਦੇ ਲਾਗੇ ਲਾਗੇ ਘਰ ਹੈਗੇ, ਉਹ ਪਾਣੀ ਦੇ ਵਿੱਚ ਕਿੰਨੇ ਕਿੰਨੇ ਡੁੱਬੇ ਪਏ ਹੈਗੇ ਆ।
ਉਹਨਾਂ ਦੀ ਇੱਧਰ ਹਵੇਲੀ ਆ, ਉੱਧਰ ਪਸ਼ੂ ਆ, ਉਹਨਾਂ ਨੂੰ ਫਿਰ ਇੱਧਰੋਂ ਤੂੜੀ ਲਿਜਾਣੀ ਆ, ਉੱਧਰ ਪੱਠੇ ਪਾਉਣੇ ਬਹੁਤ ਔਖੇ ਹੋ ਜਾਂਦੇ ਆ ਬਰਸਾਤ ਵਿੱਚ ਜਦੋਂ ਇਹ ਪਾਣੀ ਆਉਂਦਾ ਆ।
ਠੀਕ ਹੈ ਜੀ।
ਇਹ ਬਰਸਾਤ ਵਿੱਚ ਦੂਸਰੀ ਵਾਰ ਆ ਚੁੱਕਾ ਆ।
ਇਸ 1-2 ਮਹੀਨੇ ਦੇ ਵਿੱਚ ਵਿੱਚ ਦੂਜੀ ਵਾਰ ਪਾਣੀ ਆ ਚੁੱਕਾ ਹੈ।
ਚੁੱਕਾ ਆ ਪਾਣੀ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਤੱਕ ਇਹ ਸੁੱਕ ਜਾਂਦਾ ਜਦੋਂ ਪਾਣੀ ਉੱਤਰ ਜਾਂਦਾ?
ਇਹ 2 ਦਿਨ ਤਾਂ ਲੱਗ ਹੀ ਜਾਂਦੇ ਆ ਸੁੱਕਣ 2 ਦਿਨ ਲੱਗ ਜਾਂਦੇ।
2 ਦਿਨ। ਤੁਸੀਂ ਦੇਖ ਸਕਦੇ ਹੋ ਪਿੰਡ ਝਾਵਾਂ ਦੇ ਵਿੱਚ ਜਿਹੜਾ ਚੋਅ ਵਗ ਰਿਹਾ ਹੈਗਾ, ਉੱਥੇ 4-4, 5-5 ਫੁੱਟ ਤੋਂ ਵੀ ਉੱਪਰ ਪਾਣੀ ਆ ਔਰ ਡੰਗਰ ਵੱਛੇ ਦਾ ਵੀ ਬਹੁਤ ਔਖਾ ਹੋ ਗਿਆ ਪਿੰਡ ਵਾਸੀਆਂ ਨੂੰ ਪੱਠਾ ਦੱਥਾ ਉਹਨਾਂ ਨੂੰ ਪਾਉਣ ਵਾਸਤੇ। ਔਰ ਪਾਣੀ ਸਾਰੇ ਪਿੰਡ ਦੇ, ਇਹਨਾਂ ਨੇ ਦੱਸਿਆ ਕਿ ਕਈ ਵੇਲੇ ਤਾਂ ਇੰਨਾ ਪਾਣੀ ਆ ਜਾਂਦਾ ਕਿ ਪਿੰਡ ਦੀਆਂ ਗਲੀਆਂ ਵਿੱਚ ਵੀ ਘੁੰਮ ਜਾਂਦਾ ਹੈਗਾ।
ਭਾਜੀ ਆਲੇ ਦੁਆਲੇ ਲੰਘ ਜਾਂਦਾ ਆ, ਆਰ ਪਾਰ ਹੋ ਜਾਂਦਾ, ਉੱਧਰਲੀ ਸਾਈਡ ਵੀ ਉਨਾ ਹੀ ਪਾਣੀ ਆ।
ਜੀ।
ਇਹ ਫਿਰ ਆਪਸ ਵਿੱਚ ਮਿਲ ਜਾਂਦੇ ਆ ਜਦੋਂ ਇੱਥੇ ਹੌਲੀ ਹੌਲੀ ਵੱਧਦਾ ਹੀ ਜਾ ਰਿਹਾ ਹੈ।
ਉਹ ਦੇਖੋ ਜੀ, ਪੱਠੇ ਲੈ ਕੇ ਤੁਰਿਆ।
ਉਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਠੇ ਲੈ ਕੇ ਆਪਣੇ ਸਿਰ ਦੇ ਉੱਤੇ ਪਾਣੀ ਵਿੱਚ ਲੰਘਦਾ ਪਿਆ ਹੈਗਾ ਔਰ ਉਹ ਸੰਗਦਾ ਵੀ ਹੈਗਾ ਥੋੜ੍ਹਾ ਲੱਗਦਾ।
ਹਾਂਜੀ, ਉਹ ਦੇਖ ਲਓ ਤੁਸੀਂ।
ਠੀਕ ਹੈ ਜੀ।
ਮਜਬੂਰੀ ਆ ਜੀ, ਕੀ ਕਰਨਾ।
ਭਾਈ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਕੀ ਕਹਿਣਾ ਜੀ, ਮਜਬੂਰੀ ਆ, ਕੰਮ ਤਾਂ ਕਰਨਾ ਹੀ ਪੈਣਾ ਆ।
ਜੀ, ਉਹਨਾਂ ਨੂੰ ਪਾਉਣਾ ਤਾਂ ਪੈਣਾ ਹੀ ਹੈ ਜੀ।
ਮਾਲ ਡੰਗਰ ਰੱਖਿਆ ਆ, ਠੀਕ ਆ ਨਾ, ਰੋਜ਼ਗਾਰ ਉਹਨਾਂ ਦਾ, ਉਹਨਾਂ ਨੂੰ ਪੱਠਾ ਦੱਥਾ ਤਾਂ ਕਰਨਾ ਹੀ ਪੈਣਾ ਆ। ਬਾਕੀ ਘਰਾਂ ਦੇ ਵਿੱਚ ਜਾਨਵਰ ਵੜ ਜਾਂਦੇ ਆ, ਰਾਤ ਬਰਾਤੇ ਪਤਾ ਨਹੀਂ ਲੱਗਦਾ, 2-3 ਦਿਨ ਲੱਗ ਜਾਂਦੇ ਆ ਪਾਣੀ ਥੱਲੇ ਉਤਰਨ ਨੂੰ।
ਕਿਉਂਕਿ ਜਿਹੜਾ ਪਾਣੀ ਪਿੱਛੋਂ ਆ ਰਿਹਾ ਹੈਗਾ ਬਹਾਅ ਦੇ ਵਿੱਚ ਕਈ ਜਿਹੜੇ ਜਾਨਵਰ ਜ਼ਹਿਰੀਲੇ ਵੀ ਆਪਣੇ ਘਰਾਂ ਵਿੱਚ ਆ ਜਾਂਦੇ, ਸੱਪ ਵੀ ਆ ਜਾਂਦੇ, ਹੋਰ ਕੀੜੇ ਕੰਡੂ ਆ ਜਾਂਦੇ ਹੈਗੇ, ਜਿਨ੍ਹਾਂ ਨਾਲ ਤੁਹਾਨੂੰ ਇਹ ਬਾਅਦ ਚ ਮੁਸੀਬਤਾਂ ਵੀ ਹੁੰਦੀਆਂ ਨੇ।
ਬਹੁਤ ਮੁਸੀਬਤਾਂ ਆਉਂਦੀ ਆ ਜੀ, ਬਹੁਤ। ਪਿੱਛੇ ਜਿਹੇ ਮੁੰਡਾ ਇੱਕ ਰੁੜ ਗਿਆ ਸੀਗਾ, ਤਿੰਨਾਂ ਚਾਰਾਂ ਦਿਨਾਂ ਬਾਅਦ ਲੱਭਾ। ਹਾਂਜੀ।
ਇੱਥੇ?
ਹਾਂਜੀ ਹਾਂਜੀ, ਇੱਥੇ ਰੁੜ ਗਿਆ ਹੈਗਾ। ਹੋ ਗਏ 2-4 ਸਾਲ ਨਹੀਂ ਨਹੀਂ, 2-4 ਸਾਲ ਪਹਿਲਾਂ ਦੀ ਗੱਲ ਆ।
ਤੇ ਇਹ ਹੁਣ ਦੀ ਗੱਲ ਆ? ਪਹਿਲਾਂ ਦੀ ਗੱਲ ਆ?
ਹਾਂਜੀ ਹਾਂਜੀ।
ਜਿਹੜਾ 22-23 ਦੇ ਵਿੱਚ ਆਇਆ?
ਹਾਂਜੀ ਹਾਂਜੀ ਹਾਂਜੀ। ਉਹ ਮੁੜ ਕੇ ਤਿੰਨਾਂ ਚਾਰਾਂ ਦਿਨਾਂ ਬਾਅਦ ਮੁੜ ਕੇ ਇੱਥੇ ਨਾਲ ਹੀ ਗੱਡ ਹੋ ਗਿਆ ਜਾ ਕੇ, ਸਿਰ ਥੱਲੇ ਗੱਡ ਹੋ ਗਿਆ, ਲੱਤਾਂ ਤਾਂ ਹੋ ਗਈਆਂ।
ਪਿੰਡ ਦਾ ਹੀ ਸੀਗਾ?
ਨਹੀਂ ਨਹੀਂ, ਪਿੰਡ ਦਾ ਨਹੀਂ ਸੀਗਾ, ਸੀਗਾ ਲਾਂਭ ਲਾਈ। ਪਰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਮੰਨਦੇ ਲੋਕੀ। ਹੁਣ ਉਧਰ ਵੀ ਦੂਸਰੇ ਪਾਸੇ ਵੀ ਸਾਰਾ ਬੰਦ ਕੀਤਾ ਆ। ਸਕੂਲ ਵਾਲਿਆਂ ਨੂੰ ਵੀ ਕਿਹਾ ਵੀ ਬੱਸਾਂ ਨਾ ਇੱਧਰ ਦੀ ਲੈ ਕੇ ਆ, ਕਿਰਪਾ ਕਰਿਓ ਵੀ ਨਿਆਣੇ ਹੁੰਦੇ ਆ ਵਿੱਚ।
ਪਿੱਛੇ ਜੇ ਤੁਹਾਡੀ ਵੀਡੀਓ ਵੀ ਆਈ ਸੀਗੀ, ਸਕੂਲ ਦਾ ਬੱਸ ਰੁੜਨ ਲੱਗੀ ਸੀ ਨਾ?
ਹਾਂਜੀ ਹਾਂਜੀ ਹਾਂਜੀ।
ਇੱਥੇ ਹੀ ਸੀਗੀ ਨਾ?
ਹਾਂਜੀ ਹਾਂਜੀ ਹਾਂਜੀ, ਅੱਜ ਵੀ ਰੁੜਨ ਲੱਗੀ ਸੀਗੀ ਜੀ। ਉਧਰਲੇ ਪਾਸੇ ਹੁਣ ਟੋਆ ਪੈ ਗਿਆ ਆ ਗੈਪ ਦੇ ਵਿੱਚ। ਹਾਂਜੀ।
ਤੁਸੀਂ ਪਿੰਡ ਵਾਸੀਆਂ ਤੋਂ ਸੁਣਿਆ ਹੈਗਾ ਕਿ ਇੱਥੇ ਪਾਣੀ ਦੇ ਨਾਲ ਕਿੰਨੀਆਂ ਸਾਰੀਆਂ ਦਿੱਕਤਾਂ, ਔਰ ਇੱਥੇ ਇੱਕ ਕਹਿੰਦੇ 2-3 ਸਾਲ ਪਹਿਲਾਂ ਇੱਕ ਮੁੰਡਾ ਵੀ ਕਹਿੰਦੇ ਮੁੰਡੇ ਦੀ ਡੈਥ ਹੋ ਗਈ ਸੀ ਡੁੱਬਣ ਦੇ ਕਰਕੇ। ਔਰ ਬਾਕੀ ਜਿਹੜਾ ਇਹ ਪਾਣੀ ਜਦੋਂ ਉਤਰਦਾ ਹੈਗਾ, ਉਸ ਤੋਂ ਬਾਅਦ ਵੀ ਪਿੰਡ ਵਾਸੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਹੈਗੀਆਂ, ਕਿਉਂਕਿ ਇੱਥੇ ਜੰਗਲੀ ਜਾਨਵਰ, ਸੱਪ, ਕੀੜੇ ਕੰਡੂ ਬਹੁਤ ਸਾਰੇ ਜਾਨਵਰ ਆ ਜਾਂਦੇ ਹੈਗੇ। ਬਾਕੀ ਆਪਾਂ ਹੋਰ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ। ਬਾਕੀ ਸਾਡੇ ਨਾਲ ਮੌਜੂਦ ਆ ਇੰਸਟਾਗ੍ਰਾਮ ਦੇ ਉੱਤੇ ਫੇਮਸ ਜੋੜੀ ਯਾਰ ਟਾਂਡੇ, ਜੋ ਗਰੁੱਪ ਚਲਾ ਰਹੇ ਸਾਡੇ ਨਾਲ, ਉਹ ਵੀ ਇਸ ਪਿੰਡ ਦੇ ਵਸਨੀਕ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੱਬੂ ਭਾਜੀ, ਕੀ ਹਾਲ ਚਾਲ ਜੀ?
ਵਧੀਆ ਭਾਈ। ਜਿਹੜਾ ਤੁਹਾਡੇ ਪਿੰਡ ਨਾਲ ਸਾਡੇ ਵਿੱਕੀ ਭਾਜੀ ਆ, ਸਤਿੰਦਰ ਭਾਜੀ ਆ, ਜਿਹੜਾ ਭਾਜੀ ਤੁਹਾਡੇ ਪਿੰਡ ਵਿੱਚ ਪਾਣੀ ਆਇਆ ਹੈਗਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਭਾਜੀ ਇਹ ਪਾਣੀ ਨਾ ਜਿਹੜਾ ਹਰੇਕ ਸਾਲ ਆਉਂਦਾ ਆ ਨਾ, ਤੇ ਇਹ ਜਿਹੜਾ ਤਕਰੀਬਨ ਖੇਤਾਂ ਖੂਤਾਂ ਦਾ ਪਾਣੀ ਹੁੰਦਾ, ਜਿਹੜਾ ਪਿੱਛੇ ਮੀਂਹ ਪੈ ਜਾਂਦਾ ਉਹ ਸਾਰਾ ਇੱਥੇ ਹੀ ਆਉਂਦਾ ਪਾਣੀ। ਤੇ ਐਤਕੀ ਜਿਹੜਾ ਪਾਣੀ ਆ ਦੂਜੇ ਵਾਰੀ ਆ ਚੁੱਕਾ ਆ, ਤੇ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ ਆ, ਜਿਹੜਾ ਖੁੱਡੇ ਤੋਂ ਸਰਾਂ ਨੂੰ ਜਿਹੜਾ ਇਹ ਰੋਡ ਜਾਂਦਾ ਹਨਾ, ਇਹ ਬਿਲਕੁਲ ਬਲੌਕ ਹੋ ਚੁੱਕਾ ਆ। ਇੱਧਰ ਦੀ ਕੋਈ ਵੀ ਨਾ ਆਵੇ। ਕਈ ਵੀਰ ਕੀ ਕਰਦੇ ਆ, ਗੱਡੀ ਵਿੱਚ ਦੀ ਕੱਢਣ ਦੀ ਕੋਸ਼ਿਸ਼ ਕਰਦੇ, ਪਰ ਗੱਡੀ ਡੁੱਬਣ ਦੇ ਚਾਂਸ ਆ। ਹੁਣ ਤਾਂ ਬਿਲਕੁਲ ਹੀ ਰਾਹ ਜਾਣੀ ਕਿ ਬੰਦ ਕਰ ਦਿੱਤਾ ਗਿਆ ਆ।
ਬਿਲਕੁਲ ਜੀ ਬਿਲਕੁਲ। ਇਹ ਬੱਬੂ ਭਾਜੀ ਦੋ ਵਾਰੀ ਪਾਣੀ ਆ ਚੁੱਕਿਆ ਆ। ਇਹ ਦੂਜੀ ਵਾਰੀ ਪਾਣੀ ਜਿਹੜਾ ਆ ਹੁਣ ਹਾਈ ਲੈਵਲ ਤੇ ਆ, ਪਾਣੀ ਘਟ ਨਹੀਂ ਰਿਹਾ, ਪਾਣੀ ਵੱਧ ਰਿਹਾ ਆ।
ਵੱਧ ਰਿਹਾ ਕਿਉਂਕਿ ਬਾਰਿਸ਼ ਵੀ ਰਾਤੀ ਬਹੁਤ ਜ਼ਿਆਦਾ ਹੋਈ ਹਲੇ ਦੱਸੀ ਆ ਰਾਤ ਸ਼ਾਇਦ ਹੋਰ ਆ ਜਾਏ।
ਤੇ ਹਜੇ ਤੱਕ ਵੀ ਦੱਸੀ ਆ ਤੇ ਹੋਰ ਆ ਜਾਵੇ, ਹਜੇ ਤੱਕ ਮੌਸਮ ਦਾ ਕੋਈ ਪਤਾ ਨਹੀਂ।
ਇੱਥੇ ਜਿੱਥੇ ਵੀ ਇਹ ਪਾਣੀ ਦਾ ਵਹਾਅ ਹੈਗਾ ਤੇ ਕਿੰਨੇ ਕਿੰਨੇ ਫੁੱਟ ਪਾਣੀ ਲੱਗਦਾ ਤੁਹਾਨੂੰ?
ਇਹ ਵਿੱਕੀ ਬੱਬੂ ਭਾਜੀ ਹੋਣਾ ਲਗਭਗ 5 ਫੁੱਟ ਹੋਣਾ ਵਿੱਕੀ, 5 ਫੁੱਟ ਤੋਂ ਉੱਤੇ ਹੀ ਹੋਣਾ ਆ, ਕਿਉਂਕਿ
5 ਫੁੱਟ
ਇੱਕ ਉਹ ਬੋਰਡ ਲਿਖਿਆ ਪਿਆ ਨਾ, ਬੋਰਡ ਮੇਰੇ ਹਿਸਾਬ ਨਾਲ ਕਾਫੀ ਉੱਚਾ।
ਇਹ ਗੁਰਦੁਆਰਾ ਹਰਸਰ ਸਾਹਿਬ ਦਾ ਬੋਰਡ ਆ, ਇਹ ਮੇਰਾ ਖਿਆਲ 5 ਫੁੱਟ ਹੈਗਾ ਬੱਬੂ ਭਾਜੀ।
ਕਾਫੀ ਉੱਚਾਈ। 5 ਫੁੱਟ ਤੋਂ ਉੱਤੇ ਹੋਊਗਾ
ਹਾਂ, ਤਕਰੀਬਨ 5 ਫੁੱਟ ਦੇ ਆਸ-ਪਾਸ।
ਠੀਕ ਆ। ਤੇ ਇੱਥੋਂ ਦੀ ਫਿਰ ਪਿੰਡ ਵਾਸੀਆਂ ਨੂੰ ਇੱਧਰ ਦੀ ਕ੍ਰੋਸ ਕਰਨਾ ਬੜਾ ਔਖਾ ਲੱਗਦਾ ਹੈ ਨਾ?
ਇਹ ਬੱਬੂ ਭਾਜੀ ਕ੍ਰੋਸ ਕਰਨਾ ਤਾਂ ਬਹੁਤ ਔਖਾ ਲੱਗਦਾ ਹੈ, ਦਿੱਕਤ ਤਾਂ ਹੈਗੀ ਆ ਪਿੰਡ ਵਾਸੀਆਂ ਨੂੰ ਇਹਨਾਂ ਦਾ ਇੱਕੋ ਹੀ ਹੱਲ ਆ, ਪਿੰਡ ਦੇ ਵਿੱਚੋਂ ਦੀ ਘੁੰਮ ਕੇ ਇੱਦਾਂ ਦੀ, ਹਾਂ, ਮਹਾਤਮਾ ਲਾਗੇ ਹੈਗਾ ਰਸਤਾ ਨਿਕਲਦਾ, ਉੱਥੋਂ ਦੀ ਫਿਰ ਨਿਕਲ
ਜੀ।
ਇਹ ਜਿਹੜਾ ਪਿੰਡ ਆ ਸਾਡਾ, ਇਹ ਚਾਰ ਚੋਈਆਂ ਪੈਂਦੀਆਂ ਜੀ ਇਹਨਾਂ ਨੂੰ।
ਹਾਂ,
ਤੇ ਜਿਹਦੇ ਵਿੱਚੋਂ ਤਿੰਨ ਤਾਂ ਪੂਰੀ ਤਰ੍ਹਾਂ ਯਾਨੀ ਕਿ ਬਲੌਕ ਹੋ ਚੁੱਕੀਆਂ। ਇੱਕ ਜਿਹੜਾ ਪੁਲ ਬਣਿਆ ਹੋਇਆ, ਉਹ ਪੁਲ ਦੇ ਕਾਰਨ ਯਾਨੀ ਕਿ ਰਸਤਾ ਲਾਂਘਾ ਮਾੜਾ ਮੋਟਾ ਲਾਂਘਾ ਹੈਗਾ ਆ, ਨਹੀਂ ਤਾਂ ਪਿੰਡ ਦਾ ਸੰਪਰਕ ਇੱਧਰੋਂ ਉੱਧਰੋਂ ਟੁੱਟ ਜਾਂਦਾ ਭਾਜੀ ਇਹ।
ਮਾੜਾ ਮੋਟਾ ਲਾਂਘਾ
ਜਿਹੜੀਆਂ ਚਾਰ ਚੋਈਆਂ ਹੈਗੀਆਂ ਉਹ ਸਾਰੀਆਂ ਇੱਕੋ ਜਗ੍ਹਾ ਦੀ ਕ੍ਰੋਸ ਕਰਦੀਆਂ?
ਹਾਂਜੀ, ਇੱਕੋ ਜਗ੍ਹਾ ਦੀ ਕ੍ਰੋਸ ਇੱਕੋ ਹੀ ਚੋਈ ਲੱਗ
ਇੱਕੋ ਹੀ ਚੋਈ ਲੱਗ ਜਾਂਦੀ ਕਿਉਂਕਿ
ਇੱਕ ਬਣ ਜਾਂਦੀ ਆ ਕੇ ਨਾ।
ਇੱਕ ਪਾਸਾ ਖਤਮ ਹੀ ਹੋ ਜਾਂਦਾ, ਕਿਉਂਕਿ ਇੱਧਰੋਂ ਉੱਧਰ ਨਹੀਂ ਜਾ ਪਾਕਿਸਤਾਨ ਵਾਂਗੂ ਬਾਰਡਰ ਹੀ ਬਣ ਜੂਗਾ,
ਨਹੀਂ ਜਾ ਸਕਦਾ। ਬਾਰਡਰ ਹੀ ਬਣ ਗਿਆ।
ਤੇ ਹਨਾ।
ਤੇ ਕਿੰਨੇ ਕੁ ਟਾਈਮ ਤੱਕ ਉੱਤਰ ਜਾਂਦਾ ਪਾਣੀ ਇਹਦਾ?
ਇਹਨੂੰ 2 ਦਿਨ ਲੱਗ ਜਾਣਗੇ ਜੀ ਜਿੰਨਾ ਪਾਣੀ ਆ।
2-3 ਦਿਨ ਦਾ ਬੱਬੂ ਭਾਜੀ ਲੱਗ ਹੀ ਜਾਂਦੇ ਤਕਰੀਬਨ।
ਇਹ ਜਿਹੜਾ ਥੱਲੇ ਦੀ ਰੋਡ ਪੱਕਾ ਹੈ, ਕੱਚਾ ਹੀ ਹੈ?
ਪੱਕਾ ਭਾਜੀ,
ਪੱਕਾ ਪੱਕਾ ਰੋਡ ਆ ਜੀ, ਕੰਕਰੀਟ ਦਾ ਰੋਡ
ਪੱਕਾ ਰੋਡ ਹੈ ਨਾ?
ਹਾਂ ਪੱਕਾ।
ਬਣਿਆ ਹੋਇਆ।
ਇਹ ਸੜਕ ਬਣ ਰਹੀ ਆ ਥੋੜੀ ਜਿਹੀ ਤੇ ਉਹ ਫਿਰ ਉਹਦੇ ਕਰਕੇ ਥੋੜਾ ਗਾਂਹ ਪੱਕਾ ਹੀ ਆ।
ਤੇ ਇੱਕ ਇੱਥੇ ਪਿੱਛੇ ਜੇ ਵੀਡੀਓ ਬੜੀ ਵਾਇਰਲ ਹੋਈ ਸੀ, ਸਕੂਲ ਵੈਨ ਵੀ ਰੋਡ ਤੇ ਜਾ ਰਹੀ ਸੀ ਨਾ,
ਹਾਂ, ਉਹ ਸੀਗੀ ਕੰਨਿਆ ਮਹਾ ਕਿਹੜੀ ਸੀ?
ਕੰਨਿਆ ਮਹਾਵਿਦਿਆਲੇ ਦੀ ਪਤਾ ਨਹੀਂ ਕਿਹੜੀ ਸੀਗੀ ਬੱਸ।
ਹਾਂ, ਸਕੂਲ ਦੀ ਸੀਗੀ।
ਅੱਜ ਸਵੇਰੇ ਵੀ ਇੱਕ ਬੱਸ ਤੇ ਇੱਕ ਗੱਡੀ ਫਸੀ ਸੀਗੀ, ਉਹ ਵੀ ਕੱਢੀ ਟਰੈਕਟਰ ਪਾ ਕੇ ਪਿੰਡ ਵਾਸੀਆਂ ਨੇ।
ਹਾਂ।
ਉਹਦੇ ਵਿੱਚ ਸਕੂਲ ਦੇ ਬੱਚੇ ਸੀਗੇ?
ਸਕੂਲ ਦੇ ਬੱਚੇ ਸੀਗੇ ਉਹਦੇ ਵਿੱਚ, ਤੇ ਸਵੇਰੇ ਇੱਕ ਗੱਡੀ ਵਾਲਾ ਸੀਗਾ, ਉਹਨੂੰ ਵੀ ਵਿੱਚ ਦੀ ਲੰਘਾਤਾ। ਯਾਨੀ ਕਿ ਇਦਾਂ ਨਹੀਂ, ਲਾਪਰਵਾਹੀ ਨਾ ਕਰੋ, ਜ਼ਿੰਦਗੀ ਆ, ਕੀਮਤੀ ਜ਼ਿੰਦਗੀ ਆ। ਤੁਸੀਂ ਯਾਨੀ ਕਿ ਘੁੰਮ ਕੇ ਚੱਲ ਜਾਓ ਥੋੜਾ ਬਹੁਤਾ, ਤੁਸੀਂ ਵਿੱਚ ਦੀ ਨਾ ਜਾਓ।
ਬਿਲਕੁਲ ਬਿਲਕੁਲ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ ਸਾਨੂੰ ਸਮਾਂ ਦੇਣ ਲਈ।
Thank you Babbu ਭਾਜੀ, ਤੁਹਾਡਾ ਵੀ ਸਾਡੇ ਪਿੰਡ ਆਉਣ ਦਾ, ਤੁਹਾਡੇ ਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ।
ਧੰਨਵਾਦ ਬਹੁਤ ਬਹੁਤ ਤੁਹਾਡਾ
ਤੁਸੀਂ ਸਾਡੇ ALAF TV ਤੋਂ ਪੰਜਾਬੀ ਰੰਗ ਟੀਵੀ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ, ਬਹੁਤ ਵਧੀਆ ਇਹਨਾਂ ਦੀਆਂ ਵੀਡੀਓ ਹੁੰਦੀਆਂ ਆ।
ਹਰਪ੍ਰੀਤ ਭਾਜੀ ਤੇ ਗਿਆਨ ਸਿੰਘ ਮੂਨਟ ਤੇ।
ਤੇ ਬਹੁਤ ਬਹੁਤ ਧੰਨਵਾਦ ਬੱਬੂ ਭਾਜੀ, ਤੁਸੀਂ ਸਾਡੇ ਪਿੰਡ ਆਉਣ ਤੇ। ਗਿਆਨ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਦੋਸਤੋ, ਇਹ ਸਨ ਸਾਡੇ ਨਾਲ ਇੰਸਟਾਗ੍ਰਾਮ ਉੱਤੇ ਫੇਮਸ ਜੋੜੀ ਯਾਰ ਟਾਂਡੇ ਤੋਂ। ਇਹਨਾਂ ਦੀ ਸ਼ਰਟਾਂ ਉੱਤੇ ਲੋਗੋ ਵੀ ਬਣੇ ਪਏ ਹੈਗੇ ਆ ਔਰ ਬਹੁਤ ਸਾਰੀਆਂ ਇਹ ਆਪਣੀਆਂ ਐਡਵਰਟਾਈਜ਼ਮੈਂਟਾਂ ਦੁਕਾਨਾਂ ਦੀਆਂ, ਬਹੁਤ ਵਧੀਆ ਕੰਮ ਕਰ ਰਹੇ, ਸਾਡੇ ਟਾਂਡੇ ਨੂੰ ਪ੍ਰਮੋਟ ਕਰ ਰਹੇ ਹੈਗੇ ਆ। ਔਰ ਇਹ ਸਨ ਪਿੰਡ ਝਾਵਾਂ ਪਡੋਰੀ ਦੇ ਵਾਸੀ, ਜਿਨ੍ਹਾਂ ਨੂੰ ਜੋ ਜੋ ਦਿੱਕਤਾਂ ਆ ਰਹੀਆਂ ਹੈਗੀਆਂ ਪਾਣੀ ਦੇ ਕਰਕੇ, ਉਹਦੇ ਬਾਰੇ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਔਰ ਸਾਰੇ ਵੀਰਾਂ ਭੈਣਾਂ ਨੂੰ ਇੱਕ ਜ਼ਰੂਰ ਰਿਕੁਐਸਟ ਹੈ ਜੋ ਇਸ ਵੀਡੀਓ ਨੂੰ ਦੇਖ ਰਹੇ ਆ ਕਿ ਜਿਹੜਾ ਖੁੱਡਾ ਰੋਡ ਆ ਰਿਹਾ ਹੈਗਾ, ਸਰਾਂ ਤੋਂ ਖੁੱਡਾ, ਇਸ ਰੋਡ ਥਾਣੀ ਨਾ ਆਓ, ਕਿਉਂਕਿ ਇਹ ਰੋਡ ਬਿਲਕੁਲ ਬਲੌਕ ਹੋ ਚੁੱਕਾ ਹੈਗਾ, ਕਿਉਂਕਿ ਪਾਣੀ ਇੱਥੇ 4-4 5-5 ਫੁੱਟ ਹੋ ਚੁੱਕਾ। ਕਿਸੇ ਹੋਰ ਪਾਸੇ ਦੀ ਘੁੰਮ ਕੇ ਆ ਜਾਓ, ਪਰ ਇੱਥੋਂ ਦੀ ਨਾ ਆਇਓ, ਕਿਉਂਕਿ ਇੱਥੋਂ ਦੀ ਪਾਣੀ ਦੇ ਵਿੱਚ ਆਪਾਂ ਕਾਹਤੇ ਰਿਸਕ ਲੈਣਾ ਹੈਗਾ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।